ਤੇ ਉਹ ਦਸ ਕਿਲੋਮੀਟਰ ਪਾਕਿਸਤਾਨ ਵਾਲੇ ਪਾਸੇ ਨੂੰ ਵੀ ਜੇ ਕੋਈ ਬੰਦਾ ਦਸ ਕਿਲੋਮੀਟਰ ਦੇ ਵਿੱਚ ਵਿੱਚ ਉੱਥੋਂ ਡਰੋਨ ਉਡਾਉਂਦਾ, ਉਹ ਡਰੋਨ ਦੀ ਕੁਆਲਿਟੀ ਦਾ ਪਤਾ ਲੱਗ ਜੂ, ਉਸ ਏਰੀਏ ਦਾ ਪਤਾ ਲੱਗ ਜੂ ਵੀ ਕਿਹੜੇ ਏਰੀਏ ਤੋਂ ਇਹ ਕਿੰਨੇ ਕਿਲੋਮੀਟਰ ਤੋਂ ਕਿਹੜੇ ਪਿੰਡ ਤੋਂ ਡਰੋਨ ਬੰਦਾ ਉਡਾਉਂਦਾ ਪਿਆ। ਤੇ ਉਹਦੇ ਬਾਅਦ ਜਿਹੜੇ ਉਹ ਜੈਮਰ ਆ, ਉਹਨਾਂ 'ਚ ਇੰਨੀ ਕੁ ਤਾਕਤ ਆ ਕਿ ਉਹ ਦਸ ਕਿਲੋਮੀਟਰ ਤੋਂ ਉਚਾਈ ਤੋਂ ਵੀ ਉਹ ਸੁੱਟਣ ਦੀ ਖਮਤਾ ਰੱਖਦੇ ਆ। ਜਿਹੜੇ ਜੈਮਰ ਆ, ਉਹ ਉਸ ਡਰੋਨ ਨੂੰ ਉੱਥੇ ਸੁੱਟਿਆ ਜਾਊਗਾ। ਤੇ ਜਿਹੜੇ ਲੋਕ ਉਹ ਜ਼ਹਿਰ ਦਾ ਕਾਰੋਬਾਰ ਇੱਧਰ ਕਰਦੇ ਆ, ਉਹ ਜਦੋਂ ਡਰੋਨ ਉੱਧਰੋਂ ਆਉਂਦੇ ਇੱਧਰ ਚੁੱਕਦੇ ਆ ਇਹ ਹੈਰੋਇਨ, ਸਮੈਕ ਜਾਂ ਕੋਈ ਪਿਸਟਲ ਜਾਂ ਕੋਈ ਏ ਕੇ ਸੰਤਾਲੀ, ਕੋਈ ਵੀ ਹਥਿਆਰ, ਉਹ ਉਹਨਾਂ ਬੰਦਿਆਂ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਹੁਣ ਪੰਜਾਬ ਸਰਕਾਰ ਸੁਹਿਰਦ ਹੋ ਚੁੱਕੀ ਆ, ਸਾਰੇ ਲੋਕਾਂ ਤੇ ਨਿਗਾਹ ਆ। ਜਦੋਂ ਉਹ ਜੈਮਰ ਲੱਗ ਗਏ ਤੇ ਉਹਨਾਂ ਲੋਕਾਂ ਦੀ ਵੀ ਪਛਾਣ ਛੇਤੀ ਹੋ ਜਾਣੀ ਆ ਜਿਹੜੇ ਅਗਲੇ ਬੰਨੇ ਪਾਕਿਸਤਾਨ ਵਾਲਿਆਂ ਨਾਲ ਗੱਲ ਕਰਕੇ ਹੈਰੋਇਨ, ਸਮੈਕ ਜਾਂ ਕੋਈ ਹਥਿਆਰ, ਵੈਪਨ ਜਿਹੜਾ ਉੱਧਰੋਂ ਆਉਂਦਾ ਉਹ ਚੁੱਕਦੇ ਆ। ਇਹ ਤੇ ਸੁਧਰਨਾ ਪੈਣਾ। ਜਿਹੜਾ ਤੁਹਾਂ ਜ਼ਹਿਰ ਦਾ ਕਾਰੋਬਾਰ ਕਰ ਲਿਆ ਕਰ ਲਿਆ। ਬਾਕੀ ਇਹ ਵੀ ਦੱਸ ਦਿਆਂ, ਸਾਡੇ ਤੇ ਵੱਡ ਵਡੇਰੇ ਬਜ਼ੁਰਗ ਵੀ ਦੱਸਦੇ ਆ ਕਿ ਜਿਨ੍ਹਾਂ ਲੋਕਾਂ ਨੇ ਸਮਗਲਿੰਗ ਕੀਤੀ ਆ, ਜਿਨ੍ਹਾਂ ਲੋਕਾਂ ਨੇ ਪੈ ਜ਼ਹਿਰ ਦੇ ਪੈਸੇ ਨਾਲ ਆਪਦੀਆਂ ਜਾਇਦਾਦਾਂ ਬਣਾਈਆਂ, ਆਪਦੇ ਘਰ ਬਣਾਏ ਆ, ਇਹ ਮਤ ਸੋਚੋ ਕਿ ਇਹ ਤੁਹਾਡੀਆਂ ਪੀੜ੍ਹੀਆਂ ਦਾ ਸੁੱਖ ਲੈਣਗੀਆਂ। ਉਹ ਤੁਹਾਡੀਆਂ ਪੀੜ੍ਹੀਆਂ ਕੀ, ਤੁਸੀਂ ਵੀ ਸੁੱਖ ਨਹੀਂ ਲੈਣਾ। ਦੋ ਚਾਰ ਪੰਜ ਸਾਲ ਇਹ ਚੀਜ਼ ਫੁੱਲਦੀ ਆ, ਫਲਦੀ ਆ, ਜਦੋਂ ਘੜਾ ਭਰ ਜਾਂਦਾ ਉਹ ਸਾਰਾ ਕੁਝ ਖਤਮ ਹੋ ਜਾਂਦਾ। ਜਦੋਂ ਤੇਜ਼ ਹਵਾ ਆਉਂਦੀ ਆ, ਉਹ ਜਿਹੜੇ ਤੁਹਾਡੇ ਘਰ ਆ, ਮਹਿਲ ਆ, ਉਹ ਰੇਤ ਦੀਆਂ ਕੰਧਾਂ ਨੇ, ਉਸੇ ਵੇਲੇ ਸਾਰੇ ਖਿੱਲਰ ਜਾਂਦੇ ਆ। ਇਹ ਕੰਮ ਕਰਨ ਦਾ ਕੋਈ ਫਾਇਦਾ ਨਹੀਂ। ਦਸਾਂ ਨੌਆਂ ਦੀ ਕਮਾਈ ਕਰੋ। ਜੇ ਤੁਸੀਂ ਗਰੀਬ ਜੇ ਤੇ ਤਿੰਨ ਚਾਰ ਸੌ ਰੁਪਈਆ ਦਿਹਾੜੀ ਲੈ ਕੇ ਵੀ ਆਪਦੇ ਪਰਿਵਾਰ ਨੂੰ ਪਾਲੋਗੇ ਨਾ, ਤਾਂ ਤੁਹਾਡਾ ਬੱਚਾ ਪੜ੍ਹ ਲਿਖ ਕੇ ਹੋ ਸਕਦਾ ਕੋਈ ਵੱਡਾ ਅਫਸਰ ਬਣ ਜੇ ਤੇ ਤੁਹਾਡੀਆਂ ਪੀੜ੍ਹੀਆਂ ਤਰ ਜਾਣ। ਤੇ ਜੇ ਤੁਸੀਂ ਇਹੋ ਜਿਹੇ ਜ਼ਹਿਰ ਵਾਲੇ ਪੈਸਿਆਂ ਨਾਲ, ਜਿਹੜਾ ਕਿਸੇ ਦੇ ਪੁੱਤ ਦੀ ਲਾਸ਼ ਨੂੰ ਡੇਗ ਕੇ, ਕਿਸੇ ਦੇ ਪੁੱਤ ਨੂੰ ਮਾਰ ਕੇ ਤੁਸੀਂ ਪੈਸਾ ਕਮਾਉਣਾ, ਉਹ ਪੈਸਾ ਨਾ ਅੱਜ ਤੁਹਾਡੇ ਕੰਮ, ਨਾ ਕੱਲ੍ਹ ਤੁਹਾਡੇ ਬੱਚਿਆਂ ਦੇ ਕੰਮ, ਨਾ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਜਿਹੜੀਆਂ ਤੁਹਾਡੀਆਂ ਆਉਣ ਵਾਲੀਆਂ ਨਸਲਾਂ। ਜੇ ਤੁਸੀਂ ਕਿਸੇ ਦਾ ਘਰ ਗਾਲਦੇ ਜੇ ਤੇ ਪਰਮਾਤਮਾ ਬੜਾ ਬੇਅੰਤ ਹੈ, ਉਹ ਤੁਹਾਡਾ ਘਰ ਵੀ ਗਾਲੂਗਾ, ਤੁਹਾਨੂੰ ਵੀ ਕੋਈ ਨਹੀਂ ਬਖਸ਼ੂਗਾ। ਧੰਨਵਾਦ। ਤੇ ਉਹ ਦਸ ਕਿਲੋਮੀਟਰ ਪਾਕਿਸਤਾਨ ਵਾਲੇ ਪਾਸੇ ਨੂੰ ਵੀ ਜੇ ਕੋਈ ਬੰਦਾ ਦਸ ਕਿਲੋਮੀਟਰ ਦੇ ਵਿੱਚ ਵਿੱਚ ਉੱਥੋਂ ਡਰੋਨ ਉਡਾਉਂਦਾ, ਉਹ ਡਰੋਨ ਦੀ ਕੁਆਲਿਟੀ ਦਾ ਪਤਾ ਲੱਗ ਜੂ, ਉਸ ਏਰੀਏ ਦਾ ਪਤਾ ਲੱਗ ਜੂ ਵੀ ਕਿਹੜੇ ਏਰੀਏ ਤੋਂ ਇਹ ਕਿੰਨੇ ਕਿਲੋਮੀਟਰ ਤੋਂ ਕਿਹੜੇ ਪਿੰਡ ਤੋਂ ਡਰੋਨ ਬੰਦਾ ਉਡਾਉਂਦਾ ਪਿਆ। ਤੇ ਉਹਦੇ ਬਾਅਦ ਜਿਹੜੇ ਉਹ ਜੈਮਰ ਆ, ਉਹਨਾਂ 'ਚ ਇੰਨੀ ਕੁ ਤਾਕਤ ਆ ਕਿ ਉਹ ਦਸ ਕਿਲੋਮੀਟਰ ਤੋਂ ਉਚਾਈ ਤੋਂ ਵੀ ਉਹ ਸੁੱਟਣ ਦੀ ਖਮਤਾ ਰੱਖਦੇ ਆ। ਜਿਹੜੇ ਜੈਮਰ ਆ, ਉਹ ਉਸ ਡਰੋਨ ਨੂੰ ਉੱਥੇ ਸੁੱਟਿਆ ਜਾਊਗਾ। ਤੇ ਜਿਹੜੇ ਲੋਕ ਉਹ ਜ਼ਹਿਰ ਦਾ ਕਾਰੋਬਾਰ ਇੱਧਰ ਕਰਦੇ ਆ, ਉਹ ਜਦੋਂ ਡਰੋਨ ਉੱਧਰੋਂ ਆਉਂਦੇ ਇੱਧਰ ਚੁੱਕਦੇ ਆ ਇਹ ਹੈਰੋਇਨ, ਸਮੈਕ ਜਾਂ ਕੋਈ ਪਿਸਟਲ ਜਾਂ ਕੋਈ ਏ ਕੇ ਸੰਤਾਲੀ, ਕੋਈ ਵੀ ਹਥਿਆਰ, ਉਹ ਉਹਨਾਂ ਬੰਦਿਆਂ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਹੁਣ ਪੰਜਾਬ ਸਰਕਾਰ ਸੁਹਿਰਦ ਹੋ ਚੁੱਕੀ ਆ, ਸਾਰੇ ਲੋਕਾਂ ਤੇ ਨਿਗਾਹ ਆ। ਜਦੋਂ ਉਹ ਜੈਮਰ ਲੱਗ ਗਏ ਤੇ ਉਹਨਾਂ ਲੋਕਾਂ ਦੀ ਵੀ ਪਛਾਣ ਛੇਤੀ ਹੋ ਜਾਣੀ ਆ ਜਿਹੜੇ ਅਗਲੇ ਬੰਨੇ ਪਾਕਿਸਤਾਨ ਵਾਲਿਆਂ ਨਾਲ ਗੱਲ ਕਰਕੇ ਹੈਰੋਇਨ, ਸਮੈਕ ਜਾਂ ਕੋਈ ਹਥਿਆਰ, ਵੈਪਨ ਜਿਹੜਾ ਉੱਧਰੋਂ ਆਉਂਦਾ ਉਹ ਚੁੱਕਦੇ ਆ। ਇਹ ਤੇ ਸੁਧਰਨਾ ਪੈਣਾ। ਜਿਹੜਾ ਤੁਹਾਂ ਜ਼ਹਿਰ ਦਾ ਕਾਰੋਬਾਰ ਕਰ ਲਿਆ ਕਰ ਲਿਆ। ਬਾਕੀ ਇਹ ਵੀ ਦੱਸ ਦਿਆਂ, ਸਾਡੇ ਤੇ ਵੱਡ ਵਡੇਰੇ ਬਜ਼ੁਰਗ ਵੀ ਦੱਸਦੇ ਆ ਕਿ ਜਿਨ੍ਹਾਂ ਲੋਕਾਂ ਨੇ ਸਮਗਲਿੰਗ ਕੀਤੀ ਆ, ਜਿਨ੍ਹਾਂ ਲੋਕਾਂ ਨੇ ਪੈ ਜ਼ਹਿਰ ਦੇ ਪੈਸੇ ਨਾਲ ਆਪਦੀਆਂ ਜਾਇਦਾਦਾਂ ਬਣਾਈਆਂ, ਆਪਦੇ ਘਰ ਬਣਾਏ ਆ, ਇਹ ਮਤ ਸੋਚੋ ਕਿ ਇਹ ਤੁਹਾਡੀਆਂ ਪੀੜ੍ਹੀਆਂ ਦਾ ਸੁੱਖ ਲੈਣਗੀਆਂ। ਉਹ ਤੁਹਾਡੀਆਂ ਪੀੜ੍ਹੀਆਂ ਕੀ, ਤੁਸੀਂ ਵੀ ਸੁੱਖ ਨਹੀਂ ਲੈਣਾ। ਦੋ ਚਾਰ ਪੰਜ ਸਾਲ ਇਹ ਚੀਜ਼ ਫੁੱਲਦੀ ਆ, ਫਲਦੀ ਆ, ਜਦੋਂ ਘੜਾ ਭਰ ਜਾਂਦਾ ਉਹ ਸਾਰਾ ਕੁਝ ਖਤਮ ਹੋ ਜਾਂਦਾ। ਜਦੋਂ ਤੇਜ਼ ਹਵਾ ਆਉਂਦੀ ਆ, ਉਹ ਜਿਹੜੇ ਤੁਹਾਡੇ ਘਰ ਆ, ਮਹਿਲ ਆ, ਉਹ ਰੇਤ ਦੀਆਂ ਕੰਧਾਂ ਨੇ, ਉਸੇ ਵੇਲੇ ਸਾਰੇ ਖਿੱਲਰ ਜਾਂਦੇ ਆ। ਇਹ ਕੰਮ ਕਰਨ ਦਾ ਕੋਈ ਫਾਇਦਾ ਨਹੀਂ। ਦਸਾਂ ਨੌਆਂ ਦੀ ਕਮਾਈ ਕਰੋ। ਜੇ ਤੁਸੀਂ ਗਰੀਬ ਜੇ ਤੇ ਤਿੰਨ ਚਾਰ ਸੌ ਰੁਪਈਆ ਦਿਹਾੜੀ ਲੈ ਕੇ ਵੀ ਆਪਦੇ ਪਰਿਵਾਰ ਨੂੰ ਪਾਲੋਗੇ ਨਾ, ਤਾਂ ਤੁਹਾਡਾ ਬੱਚਾ ਪੜ੍ਹ ਲਿਖ ਕੇ ਹੋ ਸਕਦਾ ਕੋਈ ਵੱਡਾ ਅਫਸਰ ਬਣ ਜੇ ਤੇ ਤੁਹਾਡੀਆਂ ਪੀੜ੍ਹੀਆਂ ਤਰ ਜਾਣ। ਤੇ ਜੇ ਤੁਸੀਂ ਇਹੋ ਜਿਹੇ ਜ਼ਹਿਰ ਵਾਲੇ ਪੈਸਿਆਂ ਨਾਲ, ਜਿਹੜਾ ਕਿਸੇ ਦੇ ਪੁੱਤ ਦੀ ਲਾਸ਼ ਨੂੰ ਡੇਗ ਕੇ, ਕਿਸੇ ਦੇ ਪੁੱਤ ਨੂੰ ਮਾਰ ਕੇ ਤੁਸੀਂ ਪੈਸਾ ਕਮਾਉਣਾ, ਉਹ ਪੈਸਾ ਨਾ ਅੱਜ ਤੁਹਾਡੇ ਕੰਮ, ਨਾ ਕੱਲ੍ਹ ਤੁਹਾਡੇ ਬੱਚਿਆਂ ਦੇ ਕੰਮ, ਨਾ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਜਿਹੜੀਆਂ ਤੁਹਾਡੀਆਂ ਆਉਣ ਵਾਲੀਆਂ ਨਸਲਾਂ। ਜੇ ਤੁਸੀਂ ਕਿਸੇ ਦਾ ਘਰ ਗਾਲਦੇ ਜੇ ਤੇ ਪਰਮਾਤਮਾ ਬੜਾ ਬੇਅੰਤ ਹੈ, ਉਹ ਤੁਹਾਡਾ ਘਰ ਵੀ ਗਾਲੂਗਾ, ਤੁਹਾਨੂੰ ਵੀ ਕੋਈ ਨਹੀਂ ਬਖਸ਼ੂਗਾ। ਧੰਨਵਾਦ।